ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਪਹੁੰਚਣ ਤੋਂ ਪਹਿਲਾਂ ਹੀ ਪੰਜਾਬਣ ਕੁੜੀ ਅੰਮ੍ਰਿਤਸਰ ਏਅਰਪੋਰਟ ਤੇ ਹੋਈ ਗ੍ਰਿਫਤਾਰ, ਕਾਰਨ ਸੁਣ ਕੇ ਹੈਰਾਨ ਰਹਿ ਜਾਵੋਗੇ। ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹਰ ਰੋਜ਼ ਹਜ਼ਾਰਾਂ ਹੀ ਲੋਕ ਆਉਂਦੇ ਹਨ, ਜਿਨ੍ਹਾਂ ਦੀਆਂ ਅੱਖਾਂ ਵਿੱਚ ਵਿਦੇਸ਼ ਜਾਣ ਦੇ ਰੰਗ-ਬਰੰਗੇ ਸੁਪਨੇ ਹੁੰਦੇ ਹਨ। ਪਰ ਅੱਜ ਜੋ ਕੁਝ ਵਾਪਰਿਆ, ਉਸ ਨੇ ਨਾ ਸਿਰਫ ਉੱਥੇ ਮੌਜੂਦ ਮੁਸਾਫਰਾਂ ਨੂੰ ਹਿਲਾ ਕੇ ਰੱਖ ਦਿੱਤਾ, ਸਗੋਂ ਹਰ ਉਸ ਪੰਜਾਬੀ ਦੇ ਦਿਲ ਵਿੱਚ ਡਰ ਪੈਦਾ ਕਰ ਦਿੱਤਾ ਜੋ ਕੈਨੇਡਾ ਜਾਣ ਦੀ ਤਿਆਰੀ ਕਰ ਰਿਹਾ ਹੈ। ਕਹਾਣੀ ਗੁਰਦਾਸਪੁਰ ਦੇ ਇੱਕ ਛੋਟੇ ਜਿਹੇ ਪਿੰਡ ਦੀ ਰਹਿਣ ਵਾਲੀ ਇੱਕ ਮੁਟਿਆਰ ਕਿਰਨਜੀਤ ਕੌਰ ਦੀ ਹੈ, ਜੋ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ ਅਤੇ ਜਿਸ ਦੇ ਮੋਢਿਆਂ ਤੇ ਪੂਰੇ ਪਰਿਵਾਰ ਦਾ ਭਵਿੱਖ ਟਿਕਿਆ ਹੋਇਆ ਸੀ। ਏਅਰਪੋਰਟ ਦੇ ਅੰਦਰ ਦਾ ਮਾਹੌਲ ਬੜਾ ਹੀ ਖੁਸ਼ਨੁਮਾ ਸੀ। ਹਰ ਪਾਸੇ ਯਾਤਰੀ ਆਪਣੇ ਸਮਾਨ ਨਾਲ ਲਾਈਨਾਂ ਵਿੱਚ ਲੱਗੇ ਹੋਏ ਸਨ ਅਤੇ ਕਿਰਨਜੀਤ ਵੀ ਆਪਣੇ ਹੱਥ ਵਿੱਚ ਪਾਸਪੋਰਟ ਅਤੇ ਬੋਰਡਿੰਗ ਪਾਸ ਫੜੀ ਦਿਲ ਵਿੱਚ ਕੈਨੇਡਾ ਦੀ ਧਰਤੀ ਤੇ ਪੈਰ ਰੱਖਣ ਦੇ ਸੁਪਨੇ ਸਜਾਈ ਖੜ੍ਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਬਸ ਹੁਣ ਕੁਝ ਹੀ ਘੰਟਿਆਂ ਦੀ ਦੂਰੀ ਹੈ ਅਤੇ ਫਿਰ ਉਹ ਆਪਣੇ ਸੁਪਨਿਆਂ ਦੇ ਸ਼ਹਿਰ ਟੋਰਾਂਟੋ ਵਿੱਚ ਹੋਵੇਗੀ, ਜਿੱਥੇ ਜਾ ਕੇ ਉਹ ਮਿਹਨਤ ਕਰੇਗੀ ਅਤੇ ਆਪਣੇ ਬਾਪੂ ਦਾ ਸਾਰਾ ਕਰਜ਼ਾ ਲਾਹ ਦੇਵੇਗੀ। ਪਰ ਕੁਦਰਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਜਦੋਂ ਉਹ ਇਮੀਗ੍ਰੇਸ਼ਨ ਕਾਊਂਟਰ ਤੇ ਪਹੁੰਚੀ ਅਤੇ ਅਧਿਕਾਰੀ ਨੇ ਉਸ ਦਾ ਪਾਸਪੋਰਟ ਸਕੈਨ ਕੀਤਾ, ਤਾਂ ਅਚਾਨਕ ਅਧਿਕਾਰੀ ਦੇ ਚਿਹਰੇ ਦੇ ਹਾਵ-ਭਾਵ ਬਦਲ ਗਏ। ਉਹ ਮੁਸਕਰਾਹਟ ਜੋ ਕੁਝ ਪਲ ਪਹਿਲਾਂ ਕਿਰਨਜੀਤ ਦੇ ਚਿਹਰੇ ਤੇ ਸੀ, ਹੌਲੀ-ਹੌਲੀ ਘਬਰਾਹਟ ਵਿੱਚ ਬਦਲਣ ਲੱਗੀ, ਜਦੋਂ ਅਧਿਕਾਰੀ ਨੇ ਆਪਣੇ ਸਾਥੀਆਂ ਨੂੰ ਇਸ਼ਾਰਾ ਕਰਕੇ ਬੁਲਾਇਆ। ਉਸ ਪਲ ਕਿਰਨਜੀਤ ਦੇ ਕੰਨਾਂ ਵਿੱਚ ਸਿਰਫ ਆਪਣੇ ਦਿਲ ਦੀ ਧੜਕਣ ਸੁਣਾਈ ਦੇ ਰਹੀ ਸੀ। ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਅਗਲੇ ਕੁਝ ਪਲਾਂ ਵਿੱਚ ਉਸ ਦੇ ਹੱਥਾਂ ਵਿੱਚ ਜਹਾਜ਼ ਦੀ ਟਿਕਟ ਦੀ ਬਜਾਏ ਹੱਥਕੜੀਆਂ ਹੋਣਗੀਆਂ ਅਤੇ ਉਹ ਕੈਨੇਡਾ ਜਾਣ ਦੀ ਬਜਾਏ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚ ਜਾਵੇਗੀ। ਇਸ ਘਟਨਾ ਦੀ ਤਹਿ ਤੱਕ ਜਾਣ ਲਈ ਸਾਨੂੰ ਥੋੜ੍ਹਾ ਪਿੱਛੇ ਮੁੜਨਾ ਪਵੇਗਾ, ਕਿਉਂਕਿ ਇਹ ਸਭ ਕੁਝ ਅਚਾਨਕ ਨਹੀਂ ਹੋਇਆ ਸੀ, ਸਗੋਂ ਇਹ ਉਸ ਸਾਜ਼ਿਸ਼ ਦਾ ਹਿੱਸਾ ਸੀ ਜੋ ਪਿਛਲੇ ਕਈ ਮਹੀਨਿਆਂ ਤੋਂ ਰਚੀ ਜਾ ਰਹੀ ਸੀ। ਕਿਰਨਜੀਤ ਦਾ ਪਰਿਵਾਰ ਖੇਤੀਬਾੜੀ ਨਾਲ ਜੁੜਿਆ ਹੋਇਆ ਸੀ, ਪਰ ਪਿਛਲੇ ਕੁਝ ਸਾਲਾਂ ਤੋਂ ਫਸਲਾਂ ਦੇ ਨੁਕਸਾਨ ਅਤੇ ਘਰੇਲੂ ਮਜਬੂਰੀਆਂ ਕਾਰਨ ਬਾਪੂ ਜਸਵੰਤ ਸਿੰਘ ਸਿਰ ਕਾਫੀ ਕਰਜ਼ਾ ਚੜ੍ਹ ਗਿਆ ਸੀ। ਪੰਜਾਬ ਦੇ ਹਰ ਦੂਜੇ ਘਰ ਵਾਂਗ ਇਸ ਪਰਿਵਾਰ ਨੇ ਵੀ ਇਹੀ ਸੋਚਿਆ ਸੀ ਕਿ ਜੇਕਰ ਧੀ ਕੈਨੇਡਾ ਚਲੀ ਜਾਵੇ ਤਾਂ ਸ਼ਾਇਦ ਉਹਨਾਂ ਦੇ ਦਿਨ ਫਿਰ ਜਾਣਗੇ। ਕਿਰਨਜੀਤ ਪੜ੍ਹਾਈ ਵਿੱਚ ਹੁਸ਼ਿਆਰ ਸੀ। ਉਸਨੇ ਆਈਲੈਟਸ ਦਾ ਇਮਤਿਹਾਨ ਵੀ ਦਿੱਤਾ ਸੀ, ਪਰ ਬਦਕਿਸਮਤੀ ਨਾਲ ਉਸ ਦੇ ਬੈਂਡ ਓਨੇ ਨਹੀਂ ਆਏ ਜਿੰਨੇ ਕਾਲਜ ਵਿੱਚ ਦਾਖਲੇ ਲਈ ਚਾਹੀਦੇ ਸਨ। ਪਰਿਵਾਰ ਨਿਰਾਸ਼ ਸੀ ਅਤੇ ਇਹੀ ਉਹ ਸਮਾਂ ਹੁੰਦਾ ਹੈ ਜਦੋਂ ਇਨਸਾਨ ਦੀ ਮਜਬੂਰੀ ਦਾ ਫਾਇਦਾ ਚੁੱਕਣ ਲਈ ਸਮਾਜ ਵਿੱਚ ਬੈਠੇ ਕੁਝ ਠੱਗ ਏਜੰਟ ਗਿਰਝਾਂ ਵਾਂਗ ਮੰਡਰਾਉਣ ਲੱਗਦੇ ਹਨ।
ਪਿੰਡ ਦੇ ਹੀ ਇੱਕ ਵਿਚੋਲੇ ਨੇ ਉਹਨਾਂ ਨੂੰ ਸ਼ਹਿਰ ਦੇ ਇੱਕ ਨਾਮੀ ਏਜੰਟ ਨਾਲ ਮਿਲਾਇਆ, ਜਿਸ ਨੇ ਬੜੇ ਹੀ ਵਿਸ਼ਵਾਸ ਨਾਲ ਕਿਹਾ ਸੀ ਕਿ ਤੁਸੀਂ ਬੈਡਾਂ ਦੀ ਚਿੰਤਾ ਨਾ ਕਰੋ, ਸਾਡੀ ਸੈਟਿੰਗ ਸਿੱਧੀ ਅੰਬੈਸੀ ਵਿੱਚ ਹੈ, ਅਸੀਂ ਵਰਕ ਪਰਮਿਟ ਲਵਾ ਕੇ ਦਿਆਂਗੇ। ਭੋਲੇ ਭਾਲੇ ਮਾਪੇ, ਜੋ ਆਪਣੀ ਧੀ ਦੇ ਭਵਿੱਖ ਲਈ ਕੁਝ ਵੀ ਕਰਨ ਨੂੰ ਤਿਆਰ ਸਨ, ਉਸ ਏਜੰਟ ਦੀਆਂ ਚਿਕਨੀਆਂ ਚੋਪੜੀਆਂ ਗੱਲਾਂ ਵਿੱਚ ਆ ਗਏ। ਏਜੰਟ ਨੇ 20 ਲੱਖ ਰੁਪਏ ਦੀ ਮੰਗ ਕੀਤੀ ਸੀ, ਜੋ ਕਿ ਇਸ ਗਰੀਬ ਪਰਿਵਾਰ ਲਈ ਬਹੁਤ ਵੱਡੀ ਰਕਮ ਸੀ। ਬਾਪੂ ਜਸਵੰਤ ਸਿੰਘ ਨੇ ਆਪਣੀ ਜ਼ਮੀਨ ਦਾ ਇੱਕ ਟੁਕੜਾ ਵੇਚਿਆ। ਮਾਂ ਨੇ ਆਪਣੇ ਵਿਆਹ ਦੇ ਬਚੇ ਖੁਚੇ ਗਹਿਣੇ ਗਿਰਵੀ ਰੱਖੇ ਅਤੇ ਰਿਸ਼ਤੇਦਾਰਾਂ ਤੋਂ ਉਧਾਰ ਫੜ ਕੇ ਪੈਸੇ ਇਕੱਠੇ ਕੀਤੇ। ਉਸ ਸਮੇਂ ਕਿਸੇ ਦੇ ਦਿਮਾਗ ਵਿੱਚ ਇਹ ਖਿਆਲ ਵੀ ਨਹੀਂ ਆਇਆ ਕਿ ਉਹ ਜਿਸ ਰਾਹ ਤੇ ਚੱਲ ਰਹੇ ਹਨ, ਉਹ ਅੱਗੇ ਜਾ ਕੇ ਖਾਈ ਵਿੱਚ ਡਿੱਗਣ ਵਾਲਾ ਹੈ। ਪੈਸੇ ਦੇਣ ਤੋਂ ਬਾਅਦ ਜਦੋਂ ਵੀਜ਼ਾ ਲੱਗ ਕੇ ਆਇਆ ਤਾਂ ਪੂਰੇ ਪਿੰਡ ਵਿੱਚ ਲੱਡੂ ਵੰਡੇ ਗਏ, ਪਰ ਕਿਸੇ ਨੇ ਵੀ ਉਸ ਵੀਜ਼ੇ ਦੀ ਅਸਲੀਅਤ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਬਸ ਏਜੰਟ ਦੇ ਕਹੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲਿਆ। ਜਿਸ ਦਿਨ ਕਿਰਨਜੀਤ ਨੇ ਕੈਨੇਡਾ ਲਈ ਰਵਾਨਾ ਹੋਣਾ ਸੀ, ਉਸ ਦਿਨ ਘਰ ਦਾ ਮਾਹੌਲ ਦੇਖਣ ਵਾਲਾ ਸੀ। ਇੱਕ ਪਾਸੇ ਖੁਸ਼ੀ ਸੀ ਕਿ ਧੀ ਵਿਦੇਸ਼ ਜਾ ਰਹੀ ਹੈ ਅਤੇ ਦੂਜੇ ਪਾਸੇ ਵਿਛੋੜੇ ਦਾ ਗਮ ਵੀ ਸੀ। ਮਾਂ ਸਵੇਰ ਤੋਂ ਹੀ ਰਸੋਈ ਵਿੱਚ ਕਿਰਨਜੀਤ ਦੀ ਪਸੰਦ ਦੀਆਂ ਪਿੰਨੀਆਂ ਅਤੇ ਮਠਿਆਈਆਂ ਪੈਕ ਕਰ ਰਹੀ ਸੀ। ਵਾਰ-ਵਾਰ ਉਸ ਨੂੰ ਹਦਾਇਤਾਂ ਦੇ ਰਹੀ ਸੀ ਕਿ ਉੱਥੇ ਜਾ ਕੇ ਆਪਣਾ ਖਿਆਲ ਰੱਖੀਂ, ਗਰਮ ਕੱਪੜੇ ਪਾਈਂ ਅਤੇ ਸਮੇਂ ਸਿਰ ਰੋਟੀ ਖਾਈਂ। ਬਾਪੂ ਜਸਵੰਤ ਸਿੰਘ, ਜੋ ਅਕਸਰ ਸਖਤ ਸੁਭਾਅ ਦੇ ਮੰਨੇ ਜਾਂਦੇ ਸਨ, ਅੱਜ ਅੰਦਰੋਂ ਅੰਦਰੀ ਪਿਘਲ ਰਹੇ ਸਨ। ਉਹਨਾਂ ਨੇ ਆਪਣੀ ਧੀ ਦੇ ਸਿਰ ਤੇ ਹੱਥ ਰੱਖ ਕੇ ਸਿਰਫ ਇੰਨਾ ਹੀ ਕਿਹਾ, "ਪੁੱਤ, ਸਾਡੀ ਇੱਜ਼ਤ ਹੁਣ ਤੇਰੇ ਹੱਥ ਹੈ। ਕਦੇ ਕੋਈ ਅਜਿਹਾ ਕੰਮ ਨਾ ਕਰੀਂ ਜਿਸ ਨਾਲ ਸਾਡਾ ਸਿਰ ਨੀਵਾਂ ਹੋਵੇ।" ਕਿਰਨਜੀਤ ਨੇ ਭਰੇ ਮਨ ਨਾਲ ਸਭ ਨੂੰ ਭਰੋਸਾ ਦਿੱਤਾ ਕਿ ਉਹ ਕਦੇ ਵੀ ਉਹਨਾਂ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗੀ। ਪੂਰਾ ਪਿੰਡ ਉਸ ਨੂੰ ਤੋਰਨ ਲਈ ਆਇਆ ਹੋਇਆ ਸੀ। ਗੱਡੀਆਂ ਦਾ ਕਾਫਲਾ ਏਅਰਪੋਰਟ ਵੱਲ ਰਵਾਨਾ ਹੋਇਆ। ਰਸਤੇ ਵਿੱਚ ਕਿਰਨਜੀਤ ਖਿੜਕੀ ਵਿੱਚੋਂ ਬਾਹਰ ਦੇਖਦੀ ਰਹੀ। ਪੰਜਾਬ ਦੇ ਖੇਤ, ਸੜਕਾਂ ਅਤੇ ਲੋਕ ਅੱਜ ਉਸ ਨੂੰ ਬਹੁਤ ਪਿਆਰੇ ਲੱਗ ਰਹੇ ਸਨ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਸ਼ਾਇਦ ਹੁਣ ਕਈ ਸਾਲਾਂ ਬਾਅਦ ਹੀ ਉਹ ਇਹ ਸਭ ਮੁੜ ਦੇਖ ਸਕੇਗੀ। ਗੱਡੀ ਵਿੱਚ ਚੱਲ ਰਹੇ ਉਦਾਸ ਗੀਤ ਮਾਹੌਲ ਨੂੰ ਹੋਰ ਵੀ ਭਾਵੁਕ ਬਣਾ ਰਹੇ ਸਨ। ਜਦੋਂ ਉਹ ਅੰਮ੍ਰਿਤਸਰ ਏਅਰਪੋਰਟ ਪਹੁੰਚੇ ਤਾਂ ਉੱਥੇ ਵੀ ਭੀੜ ਸੀ। ਪਰਿਵਾਰ ਨੇ ਆਖਰੀ ਵਾਰ ਉਸ ਨੂੰ ਜੱਫੀ ਪਾਈ। ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਕਿਰਨਜੀਤ ਨੇ ਮੁਸਕਰਾਉਂਦੇ ਹੋਏ ਹੱਥ ਹਿਲਾਇਆ ਅਤੇ ਟਰਮੀਨਲ ਦੇ ਅੰਦਰ ਚਲੀ ਗਈ, ਇਹ ਸੋਚ ਕੇ ਕਿ ਇਹ ਹੰਝੂ ਜਲਦੀ ਹੀ ਖੁਸ਼ੀ ਦੇ ਹੰਝੂਆਂ ਵਿੱਚ ਬਦਲ ਜਾਣਗੇ ਜਦੋਂ ਉਹ ਕੈਨੇਡਾ ਤੋਂ ਪਹਿਲੀ ਤਨਖਾਹ ਭੇਜੇਗੀ। ਪਰ ਉਸ ਨੂੰ ਕੀ ਪਤਾ ਸੀ ਕਿ ਇਹ ਆਖਰੀ ਮੁਲਾਕਾਤ ਇੱਕ ਲੰਬੇ ਅਤੇ ਦਰਦਨਾਕ ਇੰਤਜ਼ਾਰ ਵਿੱਚ ਬਦਲਣ ਵਾਲੀ ਹੈ।
ਏਅਰਪੋਰਟ ਦੇ ਅੰਦਰ ਦਾਖਲ ਹੁੰਦਿਆਂ ਹੀ ਕਿਰਨਜੀਤ ਨੂੰ ਇੱਕ ਅਜੀਬ ਜਿਹੀ ਘਬਰਾਹਟ ਮਹਿਸੂਸ ਹੋਈ, ਜੋ ਸ਼ਾਇਦ ਹਰ ਪਹਿਲੀ ਵਾਰ ਸਫ਼ਰ ਕਰਨ ਵਾਲੇ ਯਾਤਰੀ ਨੂੰ ਹੁੰਦੀ ਹੈ। ਉਸਨੇ ਆਪਣਾ ਸਮਾਨ ਚੈੱਕ ਇਨ ਕਰਵਾਇਆ, ਜਿੱਥੇ ਏਅਰਲਾਈਨ ਦੇ ਸਟਾਫ ਨੇ ਉਸ ਦਾ ਪਾਸਪੋਰਟ ਦੇਖਿਆ ਅਤੇ ਬੋਰਡਿੰਗ ਪਾਸ ਜਾਰੀ ਕਰ ਦਿੱਤਾ। ਇੱਥੇ ਤੱਕ ਸਭ ਕੁਝ ਠੀਕ ਸੀ, ਕਿਉਂਕਿ ਏਅਰਲਾਈਨ ਸਟਾਫ ਸਿਰਫ ਉੱਪਰੋਂ ਉੱਪਰੋਂ ਵੀਜ਼ਾ ਅਤੇ ਟਿਕਟ ਚੈੱਕ ਕਰਦਾ ਹੈ। ਅਸਲ ਜਾਂਚ ਤਾਂ ਇਮੀਗ੍ਰੇਸ਼ਨ ਕਾਊਂਟਰ ਤੇ ਹੁੰਦੀ ਹੈ। ਸੁਰੱਖਿਆ ਜਾਂਚ ਪਾਰ ਕਰਨ ਤੋਂ ਬਾਅਦ ਉਹ ਇਮੀਗ੍ਰੇਸ਼ਨ ਹਾਲ ਵਿੱਚ ਪਹੁੰਚੀ, ਜਿੱਥੇ ਕਈ ਕਾਊਂਟਰ ਬਣੇ ਹੋਏ ਸਨ। ਉਸਨੇ ਵੇਖਿਆ ਕਿ ਕੁਝ ਲੋਕ ਆਸਾਨੀ ਨਾਲ ਨਿਕਲ ਰਹੇ ਸਨ ਅਤੇ ਕੁਝ ਲੋਕਾਂ ਤੋਂ ਅਧਿਕਾਰੀ ਸਵਾਲ-ਜਵਾਬ ਕਰ ਰਹੇ ਸਨ। ਉਸ ਦਾ ਨੰਬਰ ਆਇਆ। ਉਸਨੇ ਵਾਹਿਗੁਰੂ ਦਾ ਨਾਮ ਲਿਆ ਅਤੇ ਆਪਣਾ ਪਾਸਪੋਰਟ ਅਧਿਕਾਰੀ ਨੂੰ ਫੜਾ ਦਿੱਤਾ। ਅਧਿਕਾਰੀ ਨੇ ਪਾਸਪੋਰਟ ਖੋਲ੍ਹਿਆ, ਵੀਜ਼ੇ ਵਾਲੇ ਪੰਨੇ ਨੂੰ ਧਿਆਨ ਨਾਲ ਦੇਖਿਆ ਅਤੇ ਫਿਰ ਕੰਪਿਊਟਰ ਸਕਰੀਨ ਤੇ ਕੁਝ ਟਾਈਪ ਕਰਨ ਲੱਗਾ। 1 ਮਿੰਟ, 2 ਮਿੰਟ, ਸਮਾਂ ਲੰਘਦਾ ਜਾ ਰਿਹਾ ਸੀ, ਪਰ ਅਧਿਕਾਰੀ ਕੁਝ ਬੋਲ ਨਹੀਂ ਰਿਹਾ ਸੀ। ਕਿਰਨਜੀਤ ਦੇ ਮੱਥੇ ਤੇ ਪਸੀਨਾ ਆਉਣਾ ਸ਼ੁਰੂ ਹੋ ਗਿਆ। ਫਿਰ ਅਧਿਕਾਰੀ ਨੇ ਇੱਕ ਅਲਟਰਾਵਾਇਲਟ ਲਾਈਟ ਦੇ ਹੇਠਾਂ ਵੀਜ਼ੇ ਨੂੰ ਚੈੱਕ ਕੀਤਾ ਅਤੇ ਆਪਣੇ ਸੀਨੀਅਰ ਅਫਸਰ ਨੂੰ ਬੁਲਾਇਆ। ਉਹਨਾਂ ਦੋਵਾਂ ਨੇ ਆਪਸ ਵਿੱਚ ਕੁਝ ਗੱਲਾਂ ਕੀਤੀਆਂ ਅਤੇ ਕਿਰਨਜੀਤ ਵੱਲ ਸ਼ੱਕੀ ਨਜ਼ਰਾਂ ਨਾਲ ਦੇਖਿਆ। ਅਧਿਕਾਰੀ ਨੇ ਪੁੱਛਿਆ, "ਬੇਟਾ, ਇਹ ਵੀਜ਼ਾ ਤੁਸੀਂ ਕਿੱਥੋਂ ਲਗਵਾਇਆ ਹੈ? ਕੀ ਤੁਸੀਂ ਖੁਦ ਅਪਲਾਈ ਕੀਤਾ ਸੀ ਜਾਂ ਕਿਸੇ ਏਜੰਟ ਰਾਹੀਂ?" ਕਿਰਨਜੀਤ ਨੇ ਡਰਦਿਆਂ-ਡਰਦਿਆਂ ਜਵਾਬ ਦਿੱਤਾ, "ਸਰ, ਏਜੰਟ ਰਾਹੀਂ ਲਗਵਾਇਆ ਹੈ।" ਅਧਿਕਾਰੀ ਨੇ ਇੱਕ ਡੂੰਘਾ ਸਾਹ ਲਿਆ ਅਤੇ ਕਿਹਾ, "ਤੁਹਾਨੂੰ ਸਾਡੇ ਨਾਲ ਅੰਦਰ ਆਉਣਾ ਪਵੇਗਾ, ਕੁਝ ਪੁੱਛਗਿੱਛ ਕਰਨੀ ਹੈ।" ਇਹ ਸੁਣਦਿਆਂ ਹੀ ਕਿਰਨਜੀਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਕਿਰਨਜੀਤ ਨੂੰ ਇੱਕ ਵੱਖਰੇ ਕਮਰੇ ਵਿੱਚ ਲਿਜਾਇਆ ਗਿਆ, ਜਿੱਥੇ ਪਹਿਲਾਂ ਹੀ ਦੋ ਪੁਲਿਸ ਮੁਲਾਜ਼ਮ ਮੌਜੂਦ ਸਨ। ਇਮੀਗ੍ਰੇਸ਼ਨ ਅਧਿਕਾਰੀ ਨੇ ਜੋ ਖੁਲਾਸਾ ਕੀਤਾ, ਉਹ ਸੁਣ ਕੇ ਕਿਰਨਜੀਤ ਦੇ ਹੋਸ਼ ਉੱਡ ਗਏ। ਅਧਿਕਾਰੀ ਨੇ ਦੱਸਿਆ, "ਤੁਹਾਡੇ ਪਾਸਪੋਰਟ ਤੇ ਲੱਗਾ ਕੈਨੇਡਾ ਦਾ ਵਰਕ ਪਰਮਿਟ ਵੀਜ਼ਾ ਜਾਅਲੀ ਹੈ। ਇਹ ਸਟਿੱਕਰ ਨਕਲੀ ਹੈ ਅਤੇ ਕੈਨੇਡਾ ਹਾਈ ਕਮਿਸ਼ਨ ਦੇ ਰਿਕਾਰਡ ਵਿੱਚ ਤੁਹਾਡੇ ਨਾਮ ਦਾ ਕੋਈ ਵੀਜ਼ਾ ਜਾਰੀ ਹੀ ਨਹੀਂ ਹੋਇਆ।" ਇਹ ਸ਼ਬਦ ਕਿਰਨਜੀਤ ਲਈ ਕਿਸੇ ਬੰਬ ਧਮਾਕੇ ਤੋਂ ਘੱਟ ਨਹੀਂ ਸਨ। ਉਹ ਜ਼ੋਰ-ਜ਼ੋਰ ਨਾਲ ਰੋਣ ਲੱਗੀ ਅਤੇ ਕਹਿਣ ਲੱਗੀ, "ਸਰ, ਇਹ ਨਹੀਂ ਹੋ ਸਕਦਾ। ਅਸੀਂ 20 ਲੱਖ ਰੁਪਏ ਦਿੱਤੇ ਹਨ। ਸਾਡੇ ਏਜੰਟ ਨੇ ਕਿਹਾ ਸੀ ਕਿ ਸਭ ਕੁਝ ਅਸਲੀ ਹੈ। ਮੇਰੇ ਬਾਪੂ ਨੇ ਜ਼ਮੀਨ ਵੇਚੀ ਹੈ। ਪਲੀਜ਼ ਮੈਨੂੰ ਜਾਣ ਦਿਓ, ਮੇਰਾ ਕੈਰੀਅਰ ਖਰਾਬ ਹੋ ਜਾਵੇਗਾ।" ਪਰ ਕਾਨੂੰਨ ਜਜ਼ਬਾਤਾਂ ਨੂੰ ਨਹੀਂ ਸਮਝਦਾ। ਅਧਿਕਾਰੀਆਂ ਨੇ ਉਸ ਨੂੰ ਦੱਸਿਆ ਕਿ ਜਾਅਲੀ ਦਸਤਾਵੇਜ਼ਾਂ ਨਾਲ ਸਫ਼ਰ ਕਰਨ ਦੀ ਕੋਸ਼ਿਸ਼ ਕਰਨਾ ਇੱਕ ਗੰਭੀਰ ਅਪਰਾਧ ਹੈ। ਉਸ ਦੇ ਏਜੰਟ ਨੇ ਉਸ ਦੇ ਪਾਸਪੋਰਟ ਤੇ ਇੱਕ ਉੱਚ ਕੋਟੀ ਦਾ ਨਕਲੀ ਸਟਿੱਕਰ ਚਿਪਕਾ ਦਿੱਤਾ ਸੀ, ਜੋ ਆਮ ਅੱਖਾਂ ਨੂੰ ਅਸਲੀ ਲੱਗਦਾ ਸੀ, ਪਰ ਏਅਰਪੋਰਟ ਦੇ ਐਡਵਾਂਸਡ ਸਿਸਟਮ ਨੇ ਉਸ ਨੂੰ ਫੜ ਲਿਆ ਸੀ। ਕਿਰਨਜੀਤ ਨੂੰ ਉੱਥੇ ਹੀ ਗ੍ਰਿਫਤਾਰ ਕਰ ਲਿਆ ਗਿਆ।
ਉਸ ਦਾ ਫੋਨ ਜ਼ਬਤ ਕਰ ਲਿਆ ਗਿਆ ਅਤੇ ਉਸ ਦੇ ਖਿਲਾਫ ਧੋਖਾਧੜੀ ਅਤੇ ਜਾਅਲੀ ਦਸਤਾਵੇਜ਼ ਰੱਖਣ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਨ ਦੀ ਕਾਰਵਾਈ ਸ਼ੁਰੂ ਹੋ ਗਈ। ਜਿਸ ਕੁੜੀ ਨੇ ਕੁਝ ਘੰਟਿਆਂ ਬਾਅਦ ਕੈਨੇਡਾ ਦੀ ਫਲਾਈਟ ਵਿੱਚ ਬੈਠਣਾ ਸੀ, ਉਹ ਹੁਣ ਏਅਰਪੋਰਟ ਦੇ ਥਾਣੇ ਵਿੱਚ ਇੱਕ ਮੁਜਰਿਮ ਵਾਂਗ ਬੈਠੀ ਸੀ ਅਤੇ ਉਸ ਦਾ ਸਭ ਤੋਂ ਵੱਡਾ ਦੁੱਖ ਇਹ ਸੀ ਕਿ ਉਸ ਦੇ ਮਾਪੇ, ਜੋ ਬਾਹਰ ਖੁਸ਼ੀ-ਖੁਸ਼ੀ ਘਰ ਮੁੜਨ ਦੀ ਤਿਆਰੀ ਕਰ ਰਹੇ ਸਨ, ਉਹਨਾਂ ਨੂੰ ਇਸ ਗੱਲ ਦੀ ਭਿਣਕ ਵੀ ਨਹੀਂ ਸੀ ਕਿ ਅੰਦਰ ਕੀ ਭਾਣਾ ਵਰਤ ਗਿਆ ਹੈ। ਦੂਜੇ ਪਾਸੇ ਏਅਰਪੋਰਟ ਦੇ ਬਾਹਰ ਖੜ੍ਹੇ ਮਾਪਿਆਂ ਦਾ ਹਾਲ ਵੀ ਬਿਆਨ ਤੋਂ ਬਾਹਰ ਸੀ। ਜਹਾਜ਼ ਦੇ ਉੱਡਣ ਦਾ ਸਮਾਂ ਹੋ ਚੁੱਕਾ ਸੀ। ਬਾਪੂ ਜਸਵੰਤ ਸਿੰਘ ਅਤੇ ਮਾਂ ਵਾਰ-ਵਾਰ ਅਸਮਾਨ ਵੱਲ ਦੇਖ ਰਹੇ ਸਨ, ਇਹ ਸੋਚ ਕੇ ਕਿ ਸ਼ਾਇਦ ਉਹਨਾਂ ਦੀ ਧੀ ਵਾਲਾ ਜਹਾਜ਼ ਹੁਣੇ ਉੱਪਰੋਂ ਲੰਘੇਗਾ। ਉਹ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਘਰ ਜਾ ਕੇ ਪਾਠ ਕਰਵਾਵਾਂਗੇ ਅਤੇ ਧੀ ਦੀ ਸੁੱਖ-ਸਾਂਦ ਦੀ ਅਰਦਾਸ ਕਰਾਂਗੇ। ਪਰ ਕਾਫੀ ਸਮਾਂ ਬੀਤ ਜਾਣ ਤੇ ਵੀ ਕਿਰਨਜੀਤ ਦਾ ਕੋਈ ਫੋਨ ਨਹੀਂ ਆਇਆ ਕਿ ਉਹ ਜਹਾਜ਼ ਵਿੱਚ ਬੈਠ ਗਈ ਹੈ। ਆਮ ਤੌਰ ਤੇ ਬੋਰਡਿੰਗ ਤੋਂ ਪਹਿਲਾਂ ਬੱਚੇ ਫੋਨ ਕਰਦੇ ਹਨ। ਮਾਂ ਦਾ ਦਿਲ ਘਬਰਾਉਣ ਲੱਗਾ। ਅਚਾਨਕ ਉਹਨਾਂ ਨੇ ਦੇਖਿਆ ਕਿ ਕੁਝ ਪੁਲਿਸ ਵਾਲੇ ਬਾਹਰ ਆਏ ਅਤੇ ਉਹਨਾਂ ਦਾ ਨਾਮ ਲੈ ਕੇ ਆਵਾਜ਼ ਮਾਰਨ ਲੱਗੇ। ਜਦੋਂ ਬਾਪੂ ਜਸਵੰਤ ਸਿੰਘ ਅੱਗੇ ਵਧੇ ਤਾਂ ਪੁਲਿਸ ਵਾਲੇ ਨੇ ਕਿਹਾ, "ਤੁਹਾਨੂੰ ਅੰਦਰ ਥਾਣੇ ਆਉਣਾ ਪਵੇਗਾ, ਤੁਹਾਡੀ ਧੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।" ਇਹ ਸੁਣਦੇ ਸਾਰ ਹੀ ਮਾਂ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਪਈ। ਬਾਪੂ ਜਸਵੰਤ ਸਿੰਘ ਨੂੰ ਲੱਗਾ ਜਿਵੇਂ ਕਿਸੇ ਨੇ ਉਹਨਾਂ ਦੇ ਸਿਰ ਤੇ ਹਥੌੜਾ ਮਾਰ ਦਿੱਤਾ ਹੋਵੇ। ਉਹ ਭੱਜਦੇ ਹੋਏ ਅੰਦਰ ਗਏ। ਜਦੋਂ ਉਹਨਾਂ ਨੇ ਆਪਣੀ ਧੀ ਨੂੰ ਹਵਾਲਾਤ ਵਿੱਚ ਰੋਂਦੇ ਹੋਏ ਦੇਖਿਆ, ਤਾਂ ਉਹ ਦ੍ਰਿਸ਼ ਕਿਸੇ ਵੀ ਪੱਥਰ ਦਿਲ ਇਨਸਾਨ ਨੂੰ ਰੁਲਾਉਣ ਲਈ ਕਾਫੀ ਸੀ। ਉਹੀ ਧੀ ਜਿਸ ਨੂੰ ਕੁਝ ਘੰਟੇ ਪਹਿਲਾਂ ਰਾਜਕੁਮਾਰੀ ਬਣਾ ਕੇ ਤੋਰਿਆ ਸੀ, ਅੱਜ ਅਪਰਾਧੀਆਂ ਵਾਂਗ ਪੁਲਿਸ ਦੀ ਹਿਰਾਸਤ ਵਿੱਚ ਸੀ। ਪੁਲਿਸ ਨੇ ਦੱਸਿਆ ਕਿ ਏਜੰਟ ਨੇ ਉਹਨਾਂ ਨਾਲ ਬਹੁਤ ਵੱਡੀ ਠੱਗੀ ਮਾਰੀ ਹੈ। ਵੀਜ਼ਾ ਤਾਂ ਦੂਰ ਦੀ ਗੱਲ, ਉਸ ਏਜੰਟ ਨੇ ਤਾਂ ਕੈਨੇਡਾ ਅੰਬੈਸੀ ਵਿੱਚ ਫਾਈਲ ਵੀ ਨਹੀਂ ਸੀ ਲਗਾਈ। ਬਸ ਕੰਪਿਊਟਰ ਤੇ ਤਿਆਰ ਕੀਤਾ ਹੋਇਆ ਜਾਅਲੀ ਸਟਿੱਕਰ ਲਗਾ ਕੇ ਲੱਖਾਂ ਰੁਪਏ ਠੱਗ ਲਏ। ਇਹ ਸਾਰੀ ਘਟਨਾ ਸਾਨੂੰ ਇੱਕ ਬਹੁਤ ਵੱਡਾ ਸਬਕ ਸਿਖਾਉਂਦੀ ਹੈ ਅਤੇ ਸੋਚਣ ਲਈ ਮਜਬੂਰ ਕਰਦੀ ਹੈ। ਅਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਦੀ ਹੋੜ ਵਿੱਚ ਇੰਨੇ ਅੰਨ੍ਹੇ ਹੋ ਜਾਂਦੇ ਹਾਂ ਕਿ ਸਹੀ ਅਤੇ ਗਲਤ ਦੀ ਪਛਾਣ ਹੀ ਭੁੱਲ ਜਾਂਦੇ ਹਾਂ। ਜਦੋਂ ਵੀ ਕੋਈ ਏਜੰਟ ਕਹਿੰਦਾ ਹੈ ਕਿ ਮੇਰੀ ਸੈਟਿੰਗ ਹੈ ਜਾਂ ਬਿਨਾਂ ਆਈਲੈਟਸ ਤੋਂ ਗਾਰੰਟੀ ਨਾਲ ਵੀਜ਼ਾ ਲੱਗੇਗਾ, ਤਾਂ ਅਸੀਂ ਬਿਨਾਂ ਸੋਚੇ ਸਮਝੇ ਆਪਣੀ ਜ਼ਿੰਦਗੀ ਭਰ ਦੀ ਕਮਾਈ ਉਸ ਦੇ ਹਵਾਲੇ ਕਰ ਦਿੰਦੇ ਹਾਂ। ਕਿਰਨਜੀਤ ਅਤੇ ਉਸ ਦੇ ਪਰਿਵਾਰ ਨਾਲ ਜੋ ਹੋਇਆ, ਉਹ ਸਿਰਫ ਪੈਸੇ ਦਾ ਨੁਕਸਾਨ ਨਹੀਂ ਹੈ, ਸਗੋਂ ਇੱਜ਼ਤ, ਸਮਾਂ ਅਤੇ ਇੱਕ ਮਾਸੂਮ ਬੱਚੀ ਦੇ ਸੁਪਨਿਆਂ ਦਾ ਕਤਲ ਹੈ। ਹੁਣ ਉਸ ਕੁੜੀ ਤੇ ਪੁਲਿਸ ਕੇਸ ਚੱਲੇਗਾ, ਉਸ ਦਾ ਪਾਸਪੋਰਟ ਬਲੈਕਲਿਸਟ ਹੋ ਸਕਦਾ ਹੈ ਅਤੇ ਸ਼ਾਇਦ ਉਹ ਭਵਿੱਖ ਵਿੱਚ ਕਦੇ ਵੀ ਕਾਨੂੰਨੀ ਤਰੀਕੇ ਨਾਲ ਵਿਦੇਸ਼ ਨਾ ਜਾ ਸਕੇ। ਉਹ ਏਜੰਟ ਤਾਂ ਸ਼ਾਇਦ ਫੜਿਆ ਜਾਵੇਗਾ ਜਾਂ ਭੱਜ ਜਾਵੇਗਾ, ਪਰ ਇਸ ਪਰਿਵਾਰ ਦੇ ਜ਼ਖਮ ਕਦੇ ਨਹੀਂ ਭਰਨਗੇ।
ਇਸ ਲਈ ਦੋਸਤੋ, ਇਹ ਕਹਾਣੀ ਸਿਰਫ ਸੁਣਨ ਲਈ ਨਹੀਂ ਹੈ, ਸਗੋਂ ਅਮਲ ਕਰਨ ਲਈ ਹੈ। ਤੁਹਾਡੇ ਬੱਚੇ ਦੀ ਜ਼ਿੰਦਗੀ ਕਿਸੇ ਵੀ ਵੀਜ਼ੇ ਜਾਂ ਡਾਲਰਾਂ ਨਾਲੋਂ ਕਿਤੇ ਜ਼ਿਆਦਾ ਕੀਮਤੀ ਹੈ। ਜਲਦਬਾਜ਼ੀ ਵਿੱਚ ਲਏ ਗਏ ਫੈਸਲੇ ਅਕਸਰ ਬਰਬਾਦੀ ਦਾ ਕਾਰਨ ਬਣਦੇ ਹਨ। ਸੱਚਾਈ ਇਹ ਹੈ ਕਿ ਕੋਈ ਵੀ ਅਸਲੀ ਕੰਮ ਚੋਰਮੋਰੀਆਂ ਰਾਹੀਂ ਨਹੀਂ ਹੁੰਦਾ, ਸਗੋਂ ਸਹੀ ਕਾਗਜ਼ਾਂ ਅਤੇ ਯੋਗਤਾ ਨਾਲ ਹੁੰਦਾ ਹੈ। ਇਸ ਵੀਡੀਓ ਦੇ ਅੰਤ ਵਿੱਚ ਅਸੀਂ ਤੁਹਾਨੂੰ ਸਿਰਫ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਾਗਰੂਕ ਬਣੋ। ਜਦੋਂ ਵੀ ਤੁਸੀਂ ਜਾਂ ਤੁਹਾਡਾ ਕੋਈ ਜਾਣਕਾਰ ਵਿਦੇਸ਼ ਜਾਣ ਦੀ ਫਾਈਲ ਲਗਾਉਂਦਾ ਹੈ, ਤਾਂ ਹਮੇਸ਼ਾ ਸਰਕਾਰ ਤੋਂ ਮਾਨਤਾ ਪ੍ਰਾਪਤ ਲਾਇਸੈਂਸਸ਼ੁਦਾ ਏਜੰਟਾਂ ਕੋਲ ਹੀ ਜਾਓ। ਜੇਕਰ ਕੋਈ ਏਜੰਟ ਤੁਹਾਨੂੰ ਵੀਜ਼ਾ ਲੱਗਣ ਦਾ ਦਾਅਵਾ ਕਰਦਾ ਹੈ, ਤਾਂ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕਰੋ। ਉਸ ਵੀਜ਼ੇ ਨੂੰ ਆਨਲਾਈਨ ਚੈੱਕ ਕਰੋ, ਅੰਬੈਸੀ ਦੀ ਵੈਬਸਾਈਟ ਤੇ ਜਾ ਕੇ ਵੈਰੀਫਾਈ ਕਰੋ। ਅੱਜ ਕੱਲ੍ਹ ਤਕਨਾਲੋਜੀ ਦੇ ਦੌਰ ਵਿੱਚ ਹਰ ਚੀਜ਼ ਦੀ ਪੁਸ਼ਟੀ ਘਰ ਬੈਠੇ ਕੀਤੀ ਜਾ ਸਕਦੀ ਹੈ। ਯਾਦ ਰੱਖੋ, ਠੱਗ ਏਜੰਟ ਸਿਰਫ ਤੁਹਾਡੇ ਪੈਸੇ ਨਾਲ ਪਿਆਰ ਕਰਦੇ ਹਨ, ਤੁਹਾਡੇ ਬੱਚਿਆਂ ਦੇ ਭਵਿੱਖ ਨਾਲ ਨਹੀਂ। ਕਿਰਨਜੀਤ ਦੀ ਕਹਾਣੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਤਾਂ ਜੋ ਕੋਈ ਹੋਰ ਪੰਜਾਬੀ ਧੀ ਜਾਂ ਪੁੱਤ ਇਸ ਤਰ੍ਹਾਂ ਏਅਰਪੋਰਟ ਤੇ ਜਲੀਲ ਨਾ ਹੋਵੇ। ਕੈਨੇਡਾ ਜਾਣਾ ਚੰਗੀ ਗੱਲ ਹੈ, ਪਰ ਇੱਜ਼ਤ ਅਤੇ ਸੁਰੱਖਿਆ ਦਾਅ ਤੇ ਲਗਾ ਕੇ ਨਹੀਂ। ਸਹੀ ਰਸਤਾ ਚੁਣੋ, ਭਾਵੇਂ ਉਹ ਔਖਾ ਅਤੇ ਲੰਬਾ ਹੋਵੇ, ਕਿਉਂਕਿ ਗਲਤ ਰਸਤਾ ਹਮੇਸ਼ਾ ਬਰਬਾਦੀ ਵੱਲ ਹੀ ਲੈ ਕੇ ਜਾਂਦਾ ਹੈ। ਉਮੀਦ ਹੈ ਕਿ ਤੁਸੀਂ ਇਸ ਘਟਨਾ ਤੋਂ ਸਬਕ ਲਵੋਗੇ ਅਤੇ ਆਪਣੇ ਪਰਿਵਾਰ ਨੂੰ ਅਜਿਹੇ ਧੋਖੇਬਾਜ਼ਾਂ ਤੋਂ ਬਚਾ ਕੇ ਰੱਖੋਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।